ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਸੋ ਪ੍ਰਮਾਤਮਾ ਧੰਨ ਧੰਨ ਸ੍ਰੀ ਗੁਰੂ ਮਹਾਰਾਜ ਰਾਮਦਾਸ ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖਣ, ਆਪ ਨੂੰ ਤਰੱਕੀਆਂ ਬਖਸ਼ਣ। ਤੁਸੀਂ ਆਪਦੇ ਘਰੇ, ਆਪਦੇ ਪਰਿਵਾਰ 'ਚ ਬਹੁਤ ਖੁਸ਼ ਰਹੋ। ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜੇ ਆਪਣੇ ਕੋਲੇ ਕੱਪੜੇ ਕੁਛ ਪਏ ਸੀ, ਭੈਣਾਂ ਮੈਥੋਂ ਪਿੱਕਾਂ ਮੰਗਦੀਆਂ ਸੀ ਵੀ ਜਿਹੜਾ ਤੁਹਾਡੇ ਕੋਲੇ ਮਾਲ ਪਿਆ ਉਹਦੀਆਂ ਪਿੱਕਾਂ ਪਾਓ। ਪਿੱਕਾਂ ਪਾਉਣੀਆਂ ਤਾਂ ਸਾਨੂੰ ਥੋੜ੍ਹਾ ਜਿਹਾ ਔਖੀਆਂ ਹੋ ਜਾਂਦੀਆਂ ਜੀ, ਕਿਉਂਕਿ ਜੀ ਸਾਰਾ ਘਰ ਦਾ ਕੰਮ ਹੋ ਜਾਂਦਾ ਤੇ ਉਧਰੋਂ ਕੱਪੜੇ ਦਾ ਹੋ ਜਾਂਦਾ। ਤੇ ਜਿਹੜੇ ਸੂਟ ਸਾਡੇ ਕੋਲੇ ਥੋੜ੍ਹੇ ਜਿਹੇ ਬਚੇ ਪਏ ਆ, ਅਸੀਂ ਉਹਨਾਂ ਦੀ ਤੁਹਾਨੂੰ ਹੁਣ ਵੀਡੀਓ ਬਣਾ ਕੇ ਪਾ ਰਹੇ ਹਾਂ। ਸੂਟ ਦੀ ਕੀਮਤ ਰਹੂਗੀ ਜੀ ਛੇ ਸੌ ਪੰਜਾਹ ਤੇ ਸੂਟ ਦੀ ਡਿਲੀਵਰੀ ਰਹੂਗੀ ਜੀ ਪੈਂਹਠ, ਯਾਨੀ ਕਿ ਪੈਂਹਠ ਰੁਪਏ।
ਇਹ ਐ ਸਮਝ ਲਓ ਲਾਸਟ ਵੀਡੀਓ ਜੀ, ਉਦੋਂ ਮੁੜ ਕੇ ਕੱਪੜਿਆਂ ਦੀ ਵੀਡੀਓ ਪਾਉਂਦੇ ਨਹੀਂ ਜੀ।
ਹਾਂਜੀ, ਅਸੀਂ ਸਰਦੀ ਵਾਲੇ ਸਟਾਲ ਸੂਟ ਸਾਰੇ ਸਾਡੇ ਵਿਕ ਚੁੱਕੇ ਆ, ਬਸ ਜਿਹੜਾ ਥੋੜ੍ਹਾ ਜਿਹਾ ਸਟਾਕ ਉਹਦੇ 'ਚ ਪਿੱਕ ਪਾ ਰਹੇ ਹਾਂ। ਆਹ ਦੇਖੋ ਜੀ,
ਆਹ ਲਾਸਟ ਸਟਾਕ ਆ ਜੀ, ਉਦੋਂ ਬਾਅਦ ਨੂੰ ਇਦੋਂ ਬਾਅਦ ਵੀਡੀਓ ਨਹੀਂ ਆਉਂਦੀ ਉਸ ਸਟਾਕ ਦੀ ਦੁਬਾਰੇ।
ਇਹ ਬ੍ਰਾਂਡਡ ਸੂਟ ਹੈ ਜੀ, ਅੱਠ ਨੌ ਸੌ ਵਾਲਾ ਸੂਟ ਹੈ, ਜਿਹੜਾ ਕਿ ਅਸੀਂ ਹੁਣ ਕਰਤਾ ਸਿਰਫ ਛੇ ਸੌ ਪੰਜਾਹ ਰੁਪਏ ਦਾ। ਆਹ ਲਓ ਜੀ, ਮੈਚਿੰਗ ਸੂਟ ਰਹਿਣਗੇ ਜੀ। ਇਹਦੇ ਨਾਲ ਆਹ ਵਾਲੀ ਸ਼ਰਟ ਹੈ ਜੀ, ਆਹ ਦੇਖੋ ਜੀ।
ਗੂੜਾ ਕਲਰ ਆ, ਲਾਈਟ ਨਹੀਂ ਹੈਗਾ ਜੀ।
ਹਾਂਜੀ, ਜਿਸ ਕਿਸੇ ਭੈਣ ਭਰਾ ਨੇ ਮੰਗਾਉਣੇ, ਪਲੀਜ਼ ਸਾਡੇ ਨਾਲ ਸੰਪਰਕ ਉਹੀ ਕਰਿਆ ਕਰੋ ਜਿਨ੍ਹਾਂ ਨੇ ਕੱਪੜਾ ਲੈਣਾ ਹੁੰਦਾ, ਕਿਉਂਕਿ ਬਹੁਤ ਸਾਨੂੰ ਔਖਾ ਹੋ ਜਾਂਦਾ ਜੀ ਕੱਪੜਾ ਕਢਵਾ ਕੇ ਬਾਅਦ ਵਿੱਚ ਤੁਸੀਂ ਕਹਿ ਦਿੰਦੇ ਹੋ ਅਸੀਂ ਹੋਰ ਰੰਗ ਲੈਣਾ ਸੀ। ਪਲੀਜ਼ ਇਦਾਂ ਨਾ ਕਰਿਆ ਕਰੋ, ਜਿਹੜਾ ਰੰਗ ਲੈਣਾ ਹੁੰਦਾ ਉਹੀ ਲਿਆ ਕਰੋ। ਆ ਲਓ ਜੀ, ਸਭ ਤੋਂ ਬੈਸਟ ਕੁਆਲਿਟੀ ਹੈ ਜੀ। ਕੱਪੜੇ ਨੂੰ ਬੁਰਾ ਜੇ ਕੁਝ ਵੀ ਅੱਜ ਅਸੀਂ ਦੇਣਦਾਰ ਹੈ। ਇਹ ਹੈਗਾ ਜੀ ਪੀਚ, ਪੀਚ ਕਲਰ ਹੈ ਜੀ। ਆ ਦੇਖੋ, ਇਹਦੇ ਨਾਲ ਆ ਵਾਈਟ ਜੀ ਸ਼ਰਟ ਹੈ, ਬਹੁਤ ਸੋਹਣਾ ਕਲਰ ਮੈਚਿੰਗ ਹੈ। ਤੇ ਇੱਕ ਇਹਦੇ ਨਾਲ ਦਾ ਕਲਰ ਆ ਗਿਆ ਜੀ ਲਾਈਟ ਲੈਮਨ। ਉਹ ਕਹਿੰਦੀ ਅੱਡ ਵੀਡੀਓ ਬਣਾ।
ਮੈਂ ਕੁੱਟੂਗਾ ਤੈਨੂੰ, ਸਿੱਧੀ ਗੱਲ ਨਾ।
ਪਰੀ ਚੁੱਪ ਕਰ ਜਾ, ਮੈਨੂੰ ਵੀਡੀਓ ਬਣਾ ਲੈਣ ਦੇ ਚੰਗਾ।
ਨਾਲੇ ਅੱਜ ਤੂੰ ਮੇਰਾ ਗੁੱਡਾ ਤੋੜਤਾ, ਤੈਨੂੰ ਕੁੱਟੂਗਾ ਮੈਂ।
ਆ ਲਓ ਜੀ, ਆ ਗਿਆ ਜੀ ਲਾਈਟ ਲੈਮਨ ਕਲਰ। ਸਾਰੇ ਸੂਟ ਇਹ ਜਿਹੜੇ ਸਰਦਾਰੀ ਲੁੱਕ ਵਾਲੇ ਆ ਜੀ, ਕੋਈ ਵੀ ਆਊਟ ਫੈਸ਼ਨ ਨਹੀਂ ਹੈਗਾ, ਕੋਈ ਵੀ ਆਊਟ ਡਿਜ਼ਾਈਨ ਨਹੀਂ ਹੈਗਾ। ਜਿੰਨੇ ਵੀ ਸੂਟ ਆਪਾਂ ਤੁਹਾਨੂੰ ਪਤਾ ਹੀ ਹੈ ਜੀ ਵੀ ਬਹੁਤ ਸੋਹਣਾ ਕੱਪੜਾ ਲੈ ਕੇ ਆਉਣੇ ਆ। ਇਹ ਆਪਣੇ ਕੋਲੇ ਲਾਸਟ ਸੂਟ ਬਚੇ ਹੋਏ ਆ ਜੀ ਮੈਚਿੰਗ ਵਾਲੇ, ਤੇ ਸਟਾਲ ਸੂਟ ਆਪਣੇ ਮੁੱਕ ਚੁੱਕੇ ਆ। ਉਹਨਾਂ ਵਾਸਤੇ ਤੁਸੀਂ ਮੈਸੇਜ ਨਾ ਕਰੋ ਕਿਉਂਕਿ ਸਟਾਲ ਸੂਟ ਆਪਣੇ ਕੋਲੇ ਨਹੀਂ ਰਹੇ ਜੀ, ਆਪਾਂ ਡਿਸਕਾਊਂਟ ਤੇ ਕੱਢਤੇ। ਆ ਗਿਆ ਜੀ ਲਾਈਟ ਲੈਮਨ ਕਲਰ। ਇਹਨੂੰ ਤੁਸੀਂ ਆਲ ਏਜ ਦੇ ਵੀ ਪਾ ਸਕਦੇ ਹੋ, ਇਹਨੂੰ ਤੁਸੀਂ ਤੀਹ ਤੋਂ ਪਲੱਸ ਵੀ ਪਾ ਸਕਦੇ ਹੋ, ਤੀਹ ਤੋਂ ਘੱਟ ਵੀ ਪਾ ਸਕਦੇ ਹੋ, ਜਾਣੀ ਕਿ ਸੱਠ ਪੈਂਹਠ ਸਾਲ ਤੱਕ ਵੀ ਇਹ ਕਲਰ ਪੈਣਗੇ। ਤੇ ਬਹੁਤ ਬਹੁਤ ਧੰਨਵਾਦ ਆ ਬਾਹਰਲੀਆਂ ਭੈਣਾਂ ਦਾ ਜਿਹੜੀਆਂ ਸਾਥੋਂ ਕੱਪੜਾ ਖਰੀਦ ਰਹੀਆਂ। ਸੁੱਖ ਨਾਲ ਸਾਡਾ ਕੱਪੜਾ ਬਾਹਰ ਬਹੁਤ ਜਾ ਰਿਹਾ ਤੇ ਸਾਨੂੰ ਖੁਸ਼ੀ ਹੈ, ਤੇ ਪ੍ਰਮਾਤਮਾ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ। ਆ ਗਿਆ ਜੀ ਰਸਟ ਕਲਰ, ਇਹ ਇੱਕੋ ਹੀ ਸੂਟ ਹੈ ਜੀ, ਇਹ ਲਾਸਟ ਆਪਣੇ ਕੋਲੇ ਸੇਲ ਹੈ ਛੇ ਸੌ ਪੰਜਾਹ 'ਚ, ਜਿਹੜਾ ਮਰਜ਼ੀ ਲਓ ਜੀ। ਆ ਜੀ, ਇਹ ਲਾ ਮਤਲਬ ਹੈਗਾ ਜੀ ਰਸਟ ਕਲਰ। ਇੱਕ ਇਹਦੇ ਵਿੱਚ ਆ ਗਿਆ ਜੀ ਗ੍ਰੇ ਕਲਰ। ਕਲਰ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਚੁਣ ਕੇ ਲਿਆਉਣੇ ਆ, ਅਸੀਂ ਕਦੇ ਵੀ ਮਾੜੇ ਕਲਰ ਨਹੀਂ ਲਿਆਂਦੇ। ਆ ਲਓ ਜੀ, ਆ ਗਿਆ ਜੀ ਡਾਰਕ ਗ੍ਰੇ, ਇਹਨੂੰ ਸੁਰਮੇ ਵਾਲਾ ਗ੍ਰੇ ਵੀ ਤੁਸੀਂ ਕਹਿ ਸਕਦੇ ਹੋ। ਆ ਲਓ ਜੀ, ਆ ਲਓ ਜੀ, ਇਹ ਆ ਗਿਆ ਜੀ ਸੁਰਮੇ ਰੰਗਾ, ਜਾਣੀ ਕਿ ਗ੍ਰੇ ਕਲਰ। ਇਹਦੀ ਕੁਆਲਿਟੀ ਬੈਸਟ ਆ, ਨਾ ਇਹਦਾ ਰੰਗ ਜਾਵੇ ਜੀ, ਨਾ ਇਹ ਤੇ ਬੁਰ ਆਵੇ ਜੀ। ਜਿੰਨਾ ਕੋਲੇ ਸਾਡਾ ਕੱਪੜਾ ਗਿਆ, ਉਹ ਸਾਨੂੰ thank you ਕਰ ਰਹੇ ਆ। ਤੁਸੀਂ ਸਾਡੀ ਵੀਡੀਓ 'ਚ ਜਾ ਕੇ ਸਾਡੇ ਕਮੈਂਟ ਚੈੱਕ ਕਰ ਸਕਦੇ ਹੋ ਕਿ ਸਾਨੂੰ ਲੋਕਾਂ ਨੇ ਕਦੇ ਵੀ ਕੋਈ ਕਿਸੇ ਚੀਜ਼ ਤੇ ਟਿੱਪਣੀ ਨਹੀਂ ਕੀਤੀ, ਕਿਉਂਕਿ ਲੋਕਾਂ ਨੂੰ ਇਹ ਚੀਜ਼ ਦਾ ਵਿਸ਼ਵਾਸ ਆ ਚੁੱਕਿਆ ਵੀ ਜਿਹੜੀ ਅਸੀਂ ਚੀਜ਼ ਕਹਿੰਦੇ ਆ, ਅਸੀਂ ਅਗਲੇ ਨੂੰ ਉਹੀ ਦਿੰਨੇ ਆ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਬੈਸਟ ਤੋਂ ਬੈਸਟ ਕੱਪੜਾ ਦੇਈਏ। ਸੋ ਆਹ ਹੈਗਾ ਜੀ ਕਰੀਮ ਕਲਰ। ਇਹਨੂੰ ਤੁਸੀਂ, ਇਹ ਸਰਦਾਰੀ ਸੂਟ ਆ ਗਏ, ਤੁਸੀਂ ਆਪਣੀਆਂ ਮੰਮੀਆਂ ਲਈ, ਦਾਦੀਆਂ ਲਈ ਲੈ ਸਕਦੇ ਹੋ। ਇਹ ਸੇਲ ਤੇ ਚੱਲ ਰਹੇ ਆ ਜੀ। ਅੱਠ ਨੌ ਸੋਲਾਂ ਸੂਟ ਸਿਰਫ ਸੱਠ ਛੇ ਸੌ ਪੰਜਾਹ, ਜਾਣੀ ਕਿ ਛੇ ਸੌ ਪੰਜਾਹ ਦੇ ਵਿੱਚ ਮਿਲ ਰਿਹਾ। ਦੇਖੋ ਜੀ, ਕਿੰਨਾ ਪਿਆਰਾ ਕਰੀਮ ਕਲਰ ਹੈ ਜੀ। ਇੱਕ ਇਹਦੇ ਵਿੱਚ ਆ ਗਿਆ ਜੀ ਗ੍ਰੇ ਕਲਰ। ਗ੍ਰੇ ਸਿਰਫ ਇੱਕੋ ਹੀ ਸੂਟ ਹੈ ਜੀ। ਆ ਲਓ ਜੀ। ਜੇ ਅਸੀਂ ਤੁਹਾਨੂੰ ਕੁਆਲਿਟੀ ਕਹੀ ਹੈ ਤਾਂ ਕੁਆਲਿਟੀ ਤੁਹਾਨੂੰ ਵਧੀਆ ਹੀ ਮਿਲੂਗੀ ਜੀ। ਆ ਚੱਕੋ ਜੀ, ਸਾਰੇ ਬ੍ਰਾਂਡਡ ਸੂਟ ਹੈ ਜੀ। ਇਹ ਇੱਕੋ ਹੀ ਹੈ ਜੀ ਗ੍ਰੇ ਕਲਰ ਦਾ। ਤੁਸੀਂ ਆਪਣੀਆਂ ਮੰਮੀਆਂ ਲਈ ਵੀ ਲੈ ਸਕਦੇ ਹੋ। ਇਹ ਆਪਣੇ ਕੋਲੇ ਲਾਸਟ ਸਰਦੀਆਂ ਵਾਲਾ ਸਟਾਕ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲੇ ਕੋਈ ਕੱਪੜਾ ਨਹੀਂ ਹੋਊਗਾ ਜੀ। ਆਹ ਆਲ ਓਵਰ ਆ ਗਿਆ ਜੀ, ਸਿਰਫ ਛੇ ਸੌ ਪੰਜਾਹ ਦਾ ਜੀ। ਆ ਦੇਖੋ ਜੀ, ਗ੍ਰੇ ਕਿੰਨਾ ਸੋਹਣਾ, ਵਿੱਚ ਰੋਜ਼ ਬਣੇ ਹੋਏ ਆ, ਜਾਣੀ ਕਿ ਕਰੀਮ ਕਲਰ ਦੇ ਤੇ ਪਿੰਕ ਗਾਜਰੀ ਦੇ ਬਣੇ ਹੋਏ ਆ। ਦੇਖੋ ਜੀ, ਤੁਹਾਨੂੰ ਪਤਾ ਦੱਸ ਰਿਹਾ ਜੀ, ਕੱਪੜਾ ਬਕਾਇਦਾ ਮੋਹਰਾਂ ਲੱਗੀਆਂ, ਕੱਪੜੇ ਤੇ ਬੁਰ ਨਹੀਂ ਆਉਂਦਾ, ਕੱਪੜੇ ਦਾ ਰੰਗ ਨਹੀਂ ਜਾਂਦਾ। ਜਿਨ੍ਹਾਂ ਨੇ ਸਾਡਾ ਕੱਪੜਾ ਵਰਤਿਆ ਜੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਇਹ ਚੀਜ਼ ਦਾ।
ਆ ਲਾਸਟ।
ਆਹ ਹੈ ਜੀ ਆਪਣਾ ਲਾਸਟ ਕਲਰ ਗਾਜਰੀ, ਇਹ ਇੱਕੋ ਹੀ ਸੂਟ ਹੈ। ਕਿਸੇ ਭੈਣ, ਗਾਜਰੀ ਨਹੀਂ, ਸੌਰੀ, ਮਰਜੈਂਟਾ। ਕਿਸੇ ਵੀ ਭੈਣ ਭਰਾ ਨੇ ਸੂਟ ਲੈਣਾ ਹੋਵੇ, ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਤੇ ਜਿਹੜਾ ਸੂਟ ਦਾ ਪ੍ਰਾਈਜ਼ ਹੈ ਜੀ ਛੇ ਸੌ ਪੰਜਾਹ ਹੈ ਤੇ ਪੈਂਹਠ ਰੁਪਏ ਦੀ ਡਿਲੀਵਰੀ ਲੱਗਣੀ ਹੈ ਜੀ। ਸਾਡਾ ਪਤਾ ਫਿਰ ਤੋਂ ਦੱਸਦੇ ਹਾਂ ਜੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਮੌੜ ਮੰਡੀ ਜੀ। ਬਾਕੀ ਜਿਹਨੂੰ ਨਹੀਂ ਸਮਝ ਆਉਂਦੀ, ਅਸੀਂ ਫੋਨ ਨੰਬਰ ਦਿੰਦੇ ਹੁੰਦੇ ਹਾਂ, ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਸੋ ਆਪ ਸਾਥੋਂ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ, ਪਰਮਾਤਮਾ ਤੁਹਾਨੂੰ ਤੰਦਰੁਸਤੀ, ਤਰੱਕੀ ਬਖਸ਼ਣ। ਸਤਿ ਸ੍ਰੀ ਅਕਾਲ ਜੀ।